ये किसान की बात का जवाब क्यों नहीं देके जा रहे?
ਜਵਾਬ ਤਾਂ ਦਿਓ ਇੱਕ।
जवाब तो दे
ਜਵਾਬ ਤਾਂ ਦੇ ਕੇ ਜਾ।
ਆ ਦੇਖ ਬੀਜੇਪੀ आप किसान हो, किसान की बात कर रहे हो, वहां पे सीधी गोलियां।
ਆਹ ਦੇਖ ਲਓ ਬੀਜੇਪੀ ਨੇਤਾ ਜਿਹੜੇ ਕਹਿੰਦੇ ਆ ਜਵਾਬ ਦਿੰਨੇ ਸੀ, ਕਿਸਾਨ ਦਾ ਜਵਾਬ ਤੱਕ ਨਹੀਂ ਦੇ ਸਕਿਆ।
ਸਭ ਖਤਮ ਇਹਨਾਂ ਦਾ, ਕੁਝ ਨਹੀਂ ਇਹਨਾਂ ਦਾ।
ਆ ਰਿਹਾ।
ਅਸੀਂ ਕਹਿੰਦੇ ਆ ਸਾਡੇ ਸਵਾਲ ਦਾ ਜਵਾਬ ਤਾਂ ਦੇ ਕੇ ਜਾਓ ਤੰਵਰ ਸਾਹਿਬ, ਤੁਸੀਂ ਕਿਸਾਨ ਦੀ ਗੱਲ ਕਰ ਰਹੇ ਹੋ।
ਐ ਭੱਜਦੇ ਬੀਜੇਪੀ ਨੇਤਾ, ਦੇਖ ਲਓ।
ਸਾਡੇ ਸਵਾਲ ਦਾ ਜਵਾਬ ਤਾਂ ਦੇ ਕੇ ਜਾਓ। ਰੁਕ ਜਾ ਬਾਈ, ਰੁਕ ਜਾ।
ਖੜ ਜਾ, ਖੜ ਜਾ।
ਰੁਕ ਜਾ ਵੀਰ, ਰੁਕ ਜਾ। ਅਸੀਂ ਆ, ਦੱਸ ਨਹੀਂ, ਅਸੀਂ ਆ, ਦੱਸ ਨਹੀਂ, ਅਸੀਂ ਆ, ਦੱਸ।
ਆ ਬੀਜੇਪੀ ਨੇਤਾ ਐ ਭੱਜਦੇ ਆ, ਐ ਭੱਜਦੇ ਬੀਜੇਪੀ ਨੇਤਾ। ਉਹ ਭੱਜ ਗਿਆ ਬੀਜੇਪੀ ਨੇਤਾ।
ਕਿਸਾਨ ਏਕਤਾ ਕਿਸਾਨ ਏਕਤਾ
ਜਿੰਦਾਬਾਦ, ਜਿੰਦਾਬਾਦ। ਐ ਭੱਜਦੇ ਬੀਜੇਪੀ ਨੇਤਾ, ਆਹ ਦੇਖ ਲਓ।